ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਦੀ information ਵੀਡੀਓ ਹੈ ਸ਼ਹਿਰ ਲੁਧਿਆਣੇ ਦੀ। ਜੇਕਰ ਤੁਸੀਂ ਥ੍ਰੀ ਵੀਲਰ 'ਚ ਬੈਠ ਕੇ, ਆਟੋ 'ਚ ਬੈਠ ਕੇ ਫਿਲੌਰ ਤੋਂ ਲੁਧਿਆਣੇ ਵੱਲ ਆਉਂਦੇ ਜਾਂਦੇ ਹੋ ਤਾਂ ਖਾਸ ਤੌਰ ਤੇ ਔਰਤਾਂ ਸਾਵਧਾਨ ਹੋ ਜਾਓ। ਸਵਾਰੀਆਂ ਢੋਣ ਦੀ ਆੜ 'ਚ ਨੈਸ਼ਨਲ ਹਾਈਵੇ ਤੇ ਲੁਟੇਰਿਆਂ ਦਾ ਇੱਕ ਗਰੋਹ ਸਰਗਰਮ ਹੈਗਾ ਉੱਥੇ, ਜੋ ਮੌਕਾ ਮਿਲਦੇ ਹੀ ਚੱਲਦੇ ਥ੍ਰੀ ਵੀਲਰ 'ਚ ਤੇਜ਼ਧਾਰ ਹਥਿਆਰਾਂ ਦੇ ਜ਼ੋਰ ਤੇ ਔਰਤਾਂ ਤੋਂ ਸਭ ਕੁਝ ਲੁੱਟ ਲੈਂਦੇ ਆ। ਅਜਿਹਾ ਹੀ ਇੱਕ ਮਾਮਲਾ ਅੱਜ ਸ਼ਾਮ ਚਾਰ ਵਜੇ ਲੁਧਿਆਣੇ ਤੋਂ ਫਿਲੌਰ ਵੱਲ ਜਾਂਦੇ ਹੋਏ ਨੈਸ਼ਨਲ ਹਾਈਵੇ ਤੇ ਸਾਹਮਣੇ ਆਇਆ ਗਾ। ਜਦੋਂ ਇੱਕ ਮਹਿਲਾ ਆਟੋ 'ਚ ਬਹਿ ਕੇ ਫਿਲੌਰ ਵੱਲ ਆਉਣ ਲੱਗੀ ਤਾਂ ਪੀੜਤ ਮਹਿਲਾ ਮੁਤਾਬਕ ਉਸ ਆਟੋ ਵਿੱਚ ਪਹਿਲਾਂ ਹੀ ਚਾਲਕ ਤੋਂ ਇਲਾਵਾ ਤਿੰਨ ਜਿਹੜੇ ਲੜਕੇ ਬੈਠੇ ਸੀਗੇ। ਰਾਹ ਵਿੱਚ ਇੱਕ ਲੜਕੇ ਨੇ ਬਾਥਰੂਮ ਜਾਣ ਨੂੰ ਬੋਲਿਆ ਤੇ ਆਟੋ ਰੁਕਵਾ ਕੇ ਜਿਉਂ ਹੀ ਉਹ ਵਾਪਸ ਆਇਆ ਤਾਂ ਲੁਟੇਰਿਆਂ ਨੇ ਜੋ ਮਹਿਲਾ ਪਹਿਲਾਂ ਸਾਈਡ ਤੇ ਬੈਠੀ ਹੋਈ ਸੀ, ਉਸ ਨੂੰ ਆਪਣੇ ਵਿਚਕਾਰ ਕਰ ਲਿਆ। ਥੋੜ੍ਹਾ ਅੱਗੇ ਜਾਂਦੇ ਹੀ ਤਿੰਨਾਂ ਲੁਟੇਰਿਆਂ ਨੇ ਤੇਜ਼ਧਾਰ ਹਥਿਆਰ ਕੱਢ ਲਿਆ ਤੇ ਔਰਤ ਨੂੰ ਉਸਦੀ ਗਲੇ ਵਿੱਚ ਪਾਈ ਹੋਈ ਚੁੰਨੀ ਨਾਲ ਜਿਹੜਾ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਤਾਂ ਦਲੇਰੀ ਦਿਖਾਉਂਦੇ ਹੋਏ ਔਰਤ ਨੇ ਉਹਨਾਂ ਲੁਟੇਰਿਆਂ ਨਾਲ ਭਿੜ ਗਈ ਤੇ ਚੱਲਦੇ ਆਟੋ ਤੋਂ ਮਦਦ ਮੰਗਣ ਲਈ ਬਾਹਰ ਲਟਕ ਗਈ। ਔਰਤ ਨੂੰ ਇਸ ਹਾਲਤ 'ਚ ਦੇਖ ਕੇ ਰਾਹ ਜਾਂਦੇ ਲੋਕਾਂ ਨੇ ਆਟੋ ਨੂੰ ਰੁਕਵਾਉਣ ਲਈ ਉਹਦੇ ਅੱਗੇ ਆਪਣੀ ਗੱਡੀ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰੇ ਕਾਰਾਂ ਨੂੰ ਟੱਕਰ ਮਾਰਦੇ ਹੋਏ ਅੱਗੇ ਵਧਦੇ ਰਹੇ। ਇਹਨਾਂ ਲੁਟੇਰਿਆਂ ਦੇ ਪਿੱਛੇ ਉਕਤ ਪੱਤਰਕਾਰ ਆ ਰਿਹਾ ਸੀ, ਜਿਸ ਨੇ ਪੂਰੀ ਘਟਨਾ ਨੂੰ ਆਪਣੇ ਕੈਮਰੇ ਵਿੱਚ ਰਿਕਾਰਡ ਕਰ ਲਿਆ। ਕੁਝ ਹੀ ਦੂਰੀ ਤੇ ਜਾ ਕੇ ਤੇਜ਼ਧਾਰ ਰਫ਼ਤਾਰ ਆਟੋ ਪਲਟ ਗਿਆ, ਜਿਸ ਨਾਲ ਦੋ ਲੁਟੇਰੇ ਜ਼ਖਮੀ ਹੋ ਗਏ, ਜਦੋਂ ਕਿ ਤੀਜਾ ਉਸ ਦਾ ਸਾਥੀ ਫਰਾਰ ਹੋ ਗਿਆ। ਇਸ ਘਟਨਾ 'ਚ ਪੀੜਤ ਔਰਤ ਦੀ ਜਾਨ ਜਾਂਦੇ ਜਾਂਦੇ ਬਚੀ ਹੈ। ਜੇਕਰ ਆਟੋ ਪਹਿ ਮਹਿਲਾ ਦੇ ਵੱਲ ਪਲਟ ਜਾਂਦਾ ਤਾਂ ਉਹ ਹੇਠਾਂ ਦੱਬ ਜਾਂਦੀ। ਦੋਵੇਂ ਲੁਟੇਰਿਆਂ ਦੀ ਪਹਿਲਾਂ ਲੋਕਾਂ ਨੇ ਖੂਬ ਸੇਵਾ ਕੀਤੀ ਤੇ ਇਸ ਤੋਂ ਬਾਅਦ ਪੁਲਿਸ ਦੇ ਹਵਾਲੇ ਕਰਤੇ। ਇਸ ਘਟਨਾ 'ਚ ਪੀੜਤ ਮਹਿਲਾ ਦੀ ਜਿਹੜੀ ਜ਼ਖਮੀ ਹੋ ਗਈ, ਜਿਸ ਦੀ ਜਾਨ ਜਾਂਦੇ ਜਾਂਦੇ ਬਚੀ ਹੈ। ਲੋਕਾਂ ਦਾ ਕਹਿਣਾ ਹੈ ਕਿ ਔਰਤਾਂ ਨੂੰ ਖੁਦ ਨੂੰ ਸਮਝਾਉਣਾ ਚਾਹੀਦਾ ਤੇ ਲੋਕਲ ਸ਼ਹਿਰ 'ਚ ਆਉਣ ਜਾਣ ਲਈ ਤਾਂ ਆਟੋ ਸਹੀ ਆ, ਪਰ ਦੂਜੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ ਜਾਣ ਲਈ ਬੱਸਾਂ ਦੀ ਵਰਤੋਂ ਕਰਨੀ ਚਾਹੀਦੀ ਆ। ਹਾਲਾਂਕਿ ਔਰਤਾਂ ਦਾ ਸਰਕਾਰ ਵੱਲੋਂ ਕਿਰਾਇਆ ਵੀ ਫ੍ਰੀ ਆ। ਤਾਂ ਇਹ ਸੀ ਅੱਜ ਦੀ ਆਪਣੀ information ਵੀਡੀਓ। ਤੇ ਲੁਧਿਆਣੇ ਸ਼ਹਿਰ ਵਿੱਚ ਜੇਕਰ ਫਿਲੌਰ ਤੋਂ ਲੁਧਿਆਣੇ ਵੱਲ ਆਉਂਦੇ ਜਾਂਦੇ ਹੋ ਤਾਂ ਆਪਣਾ ਧਿਆਨ ਜ਼ਰੂਰ ਰੱਖਿਆ ਕਰੋ ਔਰਤਾਂ। ਤਾਂ ਇਸ ਨੂੰ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਔਰਤਾਂ ਦੀ ਰੱਖ ਰਖਾਅ ਲਈ ਇਹ ਜੀ ਵੀਡੀਓ ਬਣਾਈ ਗਈ ਹੈ, ਤਾਂ ਔਰਤਾਂ ਸੇਫ ਰਹਿਣ। ਤਾਂ ਧੰਨਵਾਦ ਸਾਰੇ ਦੋਸਤਾਂ ਦਾ ਜਿਹੜੇ ਆਪਣੇ ਵੀਡੀਓ ਵੇਖਦੇ ਆ।